diljit dosanjh ਦੇ ਲਈ ਇਸ ਸਰਦਾਰ ਮੁੰਡੇ ਦਾ ਪਿਆਰ ਦੇਖ ਕੇ ਤੁਹਾਡੇ ਵੀ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ, ਤੁਸੀਂ ਵੀ ਭਾਵੁਕ ਹੋ ਜਾਓਗੇ ਆ ਵੀਡੀਓ ਨੂੰ ਦੇਖ ਕੇ, ਕਿਉਂਕਿ ਇਸ ਦੇ ਵਿੱਚ diljit dosanjh ਦੇ ਨਾਲ ਜੋ ਸਰਦਾਰ ਮੁੰਡਾ ਤੁਹਾਨੂੰ ਨਜ਼ਰ ਆ ਰਿਹਾ ਹੈਗਾ, ਉਹ ਨਾ ਤਾਂ ਬੋਲ ਸਕਦਾ ਹੈਗਾ ਪਰ ਇਸ਼ਾਰਿਆਂ ਦੇ ਵਿੱਚ ਗੱਲਬਾਤ ਕਰ ਲੈਂਦਾ ਹੈ ਤੇ ਦਿਲਜੀਤ ਨੂੰ ਉਹ ਇਸ਼ਾਰਿਆਂ ਦੇ ਨਾਲ ਜਿਹੜੀ ਕਿ ਆਪਣੀ ਗੱਲ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਅੱਗੋਂ diljit dosanjh ਨੇ ਵੀ ਇਸ ਨੂੰ ਬੜੇ ਪਿਆਰ ਦੇ ਨਾਲ ਜੱਫੀ ਪਾਈ ਹੈ। ਆ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ ਕਿ ਇੱਕ ਸਰਦਾਰ ਮੁੰਡਾ ਜੋ ਬੋਲ ਨਹੀਂ ਸਕਦਾ ਪਰ ਆਪਣੀ ਕਲਾਕਾਰੀ ਦੇ ਨਾਲ, ਇਸ਼ਾਰਿਆਂ ਦੇ ਨਾਲ diljit dosanjh ਨੂੰ ਸੁਣੋ ਕੀ ਕੁਝ ਕਹਿ ਰਿਹਾ ਹੈਗਾ। ਆਓ ਤੁਸੀਂ ਵੀ ਦੇਖੋ ਇਸ ਵੀਡੀਓ ਨੂੰ। diljit dosanjh ਦੇ ਲਈ ਇਸ ਸਰਦਾਰ ਮੁੰਡੇ ਦਾ ਪਿਆਰ ਦੇਖ ਕੇ ਤੁਹਾਡੇ ਵੀ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ, ਤੁਸੀਂ ਵੀ ਭਾਵੁਕ ਹੋ ਜਾਓਗੇ ਆ ਵੀਡੀਓ ਨੂੰ ਦੇਖ ਕੇ, ਕਿਉਂਕਿ ਇਸ ਦੇ ਵਿੱਚ diljit dosanjh ਦੇ ਨਾਲ ਜੋ ਸਰਦਾਰ ਮੁੰਡਾ ਤੁਹਾਨੂੰ ਨਜ਼ਰ ਆ ਰਿਹਾ ਹੈਗਾ, ਉਹ ਨਾ ਤਾਂ ਬੋਲ ਸਕਦਾ ਹੈਗਾ ਪਰ ਇਸ਼ਾਰਿਆਂ ਦੇ ਵਿੱਚ ਗੱਲਬਾਤ ਕਰ ਲੈਂਦਾ ਹੈ ਤੇ ਦਿਲਜੀਤ ਨੂੰ ਉਹ ਇਸ਼ਾਰਿਆਂ ਦੇ ਨਾਲ ਜਿਹੜੀ ਕਿ ਆਪਣੀ ਗੱਲ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਅੱਗੋਂ diljit dosanjh ਨੇ ਵੀ ਇਸ ਨੂੰ ਬੜੇ ਪਿਆਰ ਦੇ ਨਾਲ ਜੱਫੀ ਪਾਈ ਹੈ। ਆ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ ਕਿ ਇੱਕ ਸਰਦਾਰ ਮੁੰਡਾ ਜੋ ਬੋਲ ਨਹੀਂ ਸਕਦਾ ਪਰ ਆਪਣੀ ਕਲਾਕਾਰੀ ਦੇ ਨਾਲ, ਇਸ਼ਾਰਿਆਂ ਦੇ ਨਾਲ diljit dosanjh ਨੂੰ ਸੁਣੋ ਕੀ ਕੁਝ ਕਹਿ ਰਿਹਾ ਹੈਗਾ। ਆਓ ਤੁਸੀਂ ਵੀ ਦੇਖੋ ਇਸ ਵੀਡੀਓ ਨੂੰ। diljit dosanjh ਦੇ ਲਈ ਇਸ ਸਰਦਾਰ ਮੁੰਡੇ ਦਾ ਪਿਆਰ ਦੇਖ ਕੇ ਤੁਹਾਡੇ ਵੀ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ, ਤੁਸੀਂ ਵੀ ਭਾਵੁਕ ਹੋ ਜਾਓਗੇ ਆ ਵੀਡੀਓ ਨੂੰ ਦੇਖ ਕੇ, ਕਿਉਂਕਿ ਇਸ ਦੇ ਵਿੱਚ diljit dosanjh ਦੇ ਨਾਲ ਜੋ ਸਰਦਾਰ ਮੁੰਡਾ ਤੁਹਾਨੂੰ ਨਜ਼ਰ ਆ ਰਿਹਾ ਹੈਗਾ, ਉਹ ਨਾ ਤਾਂ ਬੋਲ ਸਕਦਾ ਹੈਗਾ ਪਰ ਇਸ਼ਾਰਿਆਂ ਦੇ ਵਿੱਚ ਗੱਲਬਾਤ ਕਰ ਲੈਂਦਾ ਹੈ ਤੇ ਦਿਲਜੀਤ ਨੂੰ ਉਹ ਇਸ਼ਾਰਿਆਂ ਦੇ ਨਾਲ ਜਿਹੜੀ ਕਿ ਆਪਣੀ ਗੱਲ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਅੱਗੋਂ diljit dosanjh ਨੇ ਵੀ ਇਸ ਨੂੰ ਬੜੇ ਪਿਆਰ ਦੇ ਨਾਲ ਜੱਫੀ ਪਾਈ ਹੈ। ਆ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ ਕਿ ਇੱਕ ਸਰਦਾਰ ਮੁੰਡਾ ਜੋ ਬੋਲ ਨਹੀਂ ਸਕਦਾ ਪਰ ਆਪਣੀ ਕਲਾਕਾਰੀ ਦੇ ਨਾਲ, ਇਸ਼ਾਰਿਆਂ ਦੇ ਨਾਲ diljit dosanjh ਨੂੰ ਸੁਣੋ ਕੀ ਕੁਝ ਕਹਿ ਰਿਹਾ ਹੈਗਾ। ਆਓ ਤੁਸੀਂ ਵੀ ਦੇਖੋ ਇਸ ਵੀਡੀਓ ਨੂੰ। diljit dosanjh ਦੇ ਲਈ ਇਸ ਸਰਦਾਰ ਮੁੰਡੇ ਦਾ ਪਿਆਰ ਦੇਖ ਕੇ ਤੁਹਾਡੇ ਵੀ ਅੱਖਾਂ ਦੇ ਵਿੱਚ ਹੰਝੂ ਆ ਜਾਣਗੇ, ਤੁਸੀਂ ਵੀ ਭਾਵੁਕ ਹੋ ਜਾਓਗੇ ਆ ਵੀਡੀਓ ਨੂੰ ਦੇਖ ਕੇ, ਕਿਉਂਕਿ ਇਸ ਦੇ ਵਿੱਚ diljit dosanjh ਦੇ ਨਾਲ ਜੋ ਸਰਦਾਰ ਮੁੰਡਾ ਤੁਹਾਨੂੰ ਨਜ਼ਰ ਆ ਰਿਹਾ ਹੈਗਾ, ਉਹ ਨਾ ਤਾਂ ਬੋਲ ਸਕਦਾ ਹੈਗਾ ਪਰ ਇਸ਼ਾਰਿਆਂ ਦੇ ਵਿੱਚ ਗੱਲਬਾਤ ਕਰ ਲੈਂਦਾ ਹੈ ਤੇ ਦਿਲਜੀਤ ਨੂੰ ਉਹ ਇਸ਼ਾਰਿਆਂ ਦੇ ਨਾਲ ਜਿਹੜੀ ਕਿ ਆਪਣੀ ਗੱਲ ਦੱਸਣ ਦੀ ਕੋਸ਼ਿਸ਼ ਕਰ ਰਿਹਾ। ਅੱਗੋਂ diljit dosanjh ਨੇ ਵੀ ਇਸ ਨੂੰ ਬੜੇ ਪਿਆਰ ਦੇ ਨਾਲ ਜੱਫੀ ਪਾਈ ਹੈ। ਆ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵੀ ਲਗਾਤਾਰ ਵਾਇਰਲ ਹੋ ਰਹੀ ਹੈ ਕਿ ਇੱਕ ਸਰਦਾਰ ਮੁੰਡਾ ਜੋ ਬੋਲ ਨਹੀਂ ਸਕਦਾ ਪਰ ਆਪਣੀ ਕਲਾਕਾਰੀ ਦੇ ਨਾਲ, ਇਸ਼ਾਰਿਆਂ ਦੇ ਨਾਲ diljit dosanjh ਨੂੰ ਸੁਣੋ ਕੀ ਕੁਝ ਕਹਿ ਰਿਹਾ ਹੈਗਾ। ਆਓ ਤੁਸੀਂ ਵੀ ਦੇਖੋ ਇਸ ਵੀਡੀਓ ਨੂੰ।